ਮਹਾਕੁੰਭ ਦੀ ਸਭ ਤੋਂ ਸੁੰਦਰ ਸਾਧਵੀ ਦੀ ਇਹ ਹੈ ਅਸਲੀਅਤ, ਖੁੱਲਿਆ ਭੇਤ। ਤੁਹਾਨੂੰ ਦੱਸ ਦਈਏ ਕਿ ਹਰਸ਼ਾ ਰਿਚਾਰੀਆ ਮਹਾਕੁੰਭ ਦੋ ਹਜ਼ਾਰ ਪੱਚੀ ਚ ਪੁੱਜ ਗਈ ਹੈ। ਹਰਸ਼ਾ ਰਿਚਾਰੀਆ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਅਜਿਹੀਆਂ ਖਬਰਾਂ ਹਨ ਕਿ ਉਹ ਸਾਧਵੀ ਬਣ ਗਈ ਹੈ। ਉਸ ਦੀ ਵੀਡੀਓਜ਼ ਅਤੇ ਫੋਟੋਆਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ। ਉਹ ਰੱਥ ਤੇ ਸਵਾਰ ਹੋ ਕੇ ਮਹਾਕੁੰਭ ਪਹੁੰਚੀ। ਇਸ ਦੌਰਾਨ ਉਸ ਨੇ ਆਪਣੇ ਮੱਥੇ ਤੇ ਤਿਲਕ ਲਗਾਇਆ ਹੋਇਆ ਸੀ ਅਤੇ ਫੁੱਲਾਂ ਦੀ ਮਾਲਾ ਪਹਿਨੀ ਹੋਈ ਸੀ। ਉਸ ਨੂੰ ਮਹਾਕੁੰਭ ਦੀ ਸਭ ਤੋਂ ਸੁੰਦਰ ਸਾਧਵੀ ਕਿਹਾ ਜਾ ਰਿਹਾ ਹੈ। ਹਰਸ਼ਾ ਨੇ ਦੱਸਿਆ ਕਿ ਉਹ ਦੋ ਸਾਲ ਤੋਂ ਸਾਧਵੀ ਬਣੀ ਹੈ। ਹਰਸ਼ ਨੇ ਮਹਾਕੁੰਭ ਦੀਆਂ ਕਈ ਤਸਵੀਰਾਂ ਅਤੇ ਵੀਡੀਓਜ਼ ਸ਼ੇਅਰ ਕੀਤੀਆਂ ਹਨ। ਉਦੋਂ ਤੋਂ ਹੀ ਉਸ ਦੀਆਂ ਪੁਰਾਣੀ ਤਸਵੀਰਾਂ ਅਤੇ ਵੀਡੀਓ ਵਾਇਰਲ ਹੋ ਰਹੀਆਂ ਹਨ। ਇਹਨਾਂ ਤਸਵੀਰਾਂ ਅਤੇ ਵੀਡੀਓ 'ਚ ਹਰਸ਼ਾ ਨੂੰ ਛੋਟੇ ਕੱਪੜਿਆਂ 'ਚ ਪੋਜ਼ ਦਿੰਦੇ ਅਤੇ ਡਾਂਸ ਕਰਦੇ ਹੋਏ ਦੇਖਿਆ ਜਾ ਸਕਦਾ ਹੈ। ਹਰਸ਼ਾ ਦੇ ਪੁਰਾਣੇ ਵੀਡੀਓ ਹੋ ਰਹੇ ਹਨ ਵਾਇਰਲ। ਇੱਕ ਵੀਡੀਓ ਵਿੱਚ ਉਹ ਇੱਕ ਛੋਟੀ ਡੈਨਿਮ ਡਰੈਸ ਅਤੇ ਕ੍ਰੋਪ ਟੌਪ ਪਹਿਨੇ ਹੋਏ ਦਿਖਾਈ ਦੇ ਰਹੀ ਹੈ। ਉਸ ਨੇ ਜ਼ੋਰਦਾਰ ਮੇਕਅਪ ਅਤੇ ਘੁੰਗਰਾਲੇ ਵਾਲਾਂ ਦੇ ਸਟਾਈਲ ਨਾਲ ਲੁੱਕ ਨੂੰ ਪੂਰਾ ਕੀਤਾ। ਹਰਸ਼ਾ ਨੂੰ ਟੈਟੂ ਦਾ ਵੀ ਸ਼ੌਂਕ ਹੈ। ਉਸ ਦੀ ਲੱਤ ਤੇ ਟੈਟੂ ਬਣਾਏ ਹੋਏ ਹਨ। ਹਰਸ਼ਾ ਨੂੰ ਹਾਈ ਸਟਾਈਲ ਡਰੈਸਾਂ ਤੋਂ ਲੈ ਕੇ ਹਾਫ ਸ਼ੋਲਡਰ ਆਊਟਫਿਟ ਤੱਕ ਹਰ ਚੀਜ਼ 'ਚ ਦੇਖਿਆ ਜਾ ਸਕਦਾ ਹੈ। ਉਸ ਦਾ ਸਟਾਈਲ ਸਟੇਟਮੈਂਟ ਕਿਸੇ ਵੀ ਅਦਾਕਾਰ ਤੋਂ ਘੱਟ ਨਹੀਂ ਹੈ। ਹਰਸ਼ਾ ਰਿਚਾਰੀਆ ਨੇ ਇੰਸਟਾਗ੍ਰਾਮ ਬਾਇਓ ਦੇ ਅਨੁਸਾਰ ਉਹ ਇੱਕ ਜਨਤਕ ਸ਼ਖਸੀਅਤ, ਸਮਾਜਿਕ ਕਾਰਕੁਨ ਅਤੇ ਇਨਫਲੂਐਂਸਰ ਹੈ। ਉਹ ਨਿਰੰਜਨੀ ਅਖਾੜੇ ਦੇ ਆਚਾਰੀਆ ਮਹਾਮੰਡਲੇਸ਼ਵਰ ਸਵਾਮੀ ਸ਼੍ਰੀ ਕੈਲਾਸ਼ਾਨੰਦ ਗਿਰੀ ਜੀ ਮਹਾਰਾਜ ਦੀ ਇੱਕ ਸਾਧਵੀ ਹੈ। ਉਹ ਆਪਣੇ ਆਪ ਨੂੰ ਹਿੰਦੂ ਸਨਾਤਨ ਸ਼ੇਰਨੀ ਕਹਿੰਦੀ ਹੈ। ਹਰਸ਼ਾ ਉੱਤਰਾਖੰਡ ਤੋਂ ਹੈ। ਇੰਸਟਾਗ੍ਰਾਮ ਤੇ ਉਸ ਦੇ ਨੌਂ ਲੱਖ ਤੋਂ ਵੱਧ ਫੋਲੋਵਰ ਹਨ। ਯੂਜ਼ਰ ਉਸ ਨੂੰ ਟਰੋਲ ਵੀ ਕਰ ਰਹੇ ਹਨ। ਇੱਕ ਯੂਜ਼ਰ ਨੇ ਲਿਖਿਆ, ਉਹ ਸਾਧਵੀ ਨਹੀਂ ਹੈ, ਇਹ ਮੇਜ਼ਬਾਨ ਅਰਸ਼ਾ ਹੈ। ਉਸ ਨੇ ਮੈਨੂੰ ਬਲੌਕ ਕਰ ਦਿੱਤਾ ਹੈ। ਮੈਂ ਇਸ ਨਾਲ ਕੰਮ ਕੀਤਾ ਹੈ। ਇੱਕ ਯੂਜ਼ਰ ਨੇ ਲਿਖਿਆ, ਮੈਂ ਮੈਨੂੰ ਇਹ ਕਰਨ ਦਿਓ, ਸ਼ਾਇਦ ਮੈਂ ਵਾਇਰਲ ਹੋ ਜਾਵਾਂ। ਇੱਕ ਨੇ ਲਿਖਿਆ, ਉਹ ਆਪਣੇ ਪ੍ਰਚਾਰ ਕਰਨ ਆਈ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੀ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।